Good morning.
ਹਾਂਜੀ, Good morning.
ਕਿੱਦਾਂ ਫਿਰ ਸਾਰੇ ਠੀਕ ਠਾਕ?
ਠੀਕ ਹੈ।
ਉਹ ਚੱਜ ਨਾਲ ਬੋਲ, ਚੱਜ ਨਾਲ। ਕਿੱਦਾਂ ਸਾਰੇ?
ਮਮ ਮਮ ਮਮ।
ਹਾਂਜੀ, ਕਿੱਦਾਂ ਸਾਰੇ ਠੀਕ ਠਾਕ? Good morning. ਸੋ ਬਲੌਗ ਦੀ ਸ਼ੁਰੂਆਤ ਕਰਦੇ ਆ ਨੰਨੂ ਕੋਲ। ਨੰਨੂ ਨੇ ਬਲੌਗ ਦੀ ਸ਼ੁਰੂਆਤ ਕਰਨ ਦੇ ਦਿੱਤੀ ਆ। ਸੋ ਅੱਜ ਬਲੌਗ ਦੀ ਸ਼ੁਰੂਆਤ ਬਿਕਰਮਜੀਤ ਰਾਜੂ ਕਰੂੰਗਾ ਤੇ ਮੰਮੀ ਸਾਡੀ ਬਣਾਉਣ ਦੀ ਕਾਜੂ। ਓ ਵਾਹ, ਨਾਈਸ। ਮਾਂ ਤੇ ਫੇਰ ਮਾਂ ਹੀ ਹੁੰਦੀ ਆ। ਆਹ ਦੇਖੋ, ਜਿੰਮ ਤੋਂ ਆਇਆ। ਮੈਨੂੰ ਇਹ ਸੀ ਵੀ ਕੁਛ ਵੀ ਨਹੀਂ ਬਣਨਾ, ਪਰ ਮੈਨੂੰ ਨਹੀਂ ਪਤਾ ਸੀ ਆਲੂ ਆਂਡੇ ਸਭ ਕੁਝ ਤਿਆਰ ਆ। ਕਸਮੀ ਗੱਲ ਆ ਮੰਮੀ, ਮੈਨੂੰ ਨਹੀਂ, ਮੈਂ ਉਹਨੂੰ ਇਹ ਸੀ ਵੀ ਤੂੰ ਆਪਣਾ ਕੰਮ ਕਰਦੀ ਆ, ਮੈਂ ਬਾਹਰੋਂ ਖਾਣਾ ਸੀ ਜਾ ਕੇ ਕੁਝ, ਪਰ ਨਹੀਂ, ਘਰੇ ਬਣਾਤਾ। ਗੁੱਡ, ਸ਼ਾਬਾਸ਼।
ਖਾਣਾ।
ਸਵੇਰੇ ਆਣਾ ਮੈਂ ਜਿੰਮ 'ਚ ਗਿਆ ਖਾਲੀ ਪੇਟ, ਤੇ ਉਹ ਫਿਰ ਮੰਮੀ ਵਿਚਾਰੀ ਸੋਚਦੀ ਨਹੀਂ ਵੀ ਖਾਲੀ ਪੇਟ ਗਿਆ। ਆਉਂਦੇ ਨੂੰ ਮੈਨੂੰ ਸੀ ਕੁਛ ਨਹੀਂ ਬਣਨਾ ਵੀ ਬਾਹਰੋਂ ਖਾਊਂਗਾ, ਪਰ ਨਹੀਂ, ਮੰਮੀ ਨੇ ਬਣਾਤਾ ਆਂਡੇ ਤੇ ਆਲੂ। ਸੋ ਮੈਂ ਖਾਊਂਗਾ ਤੇ ਬਾਕੀ ਕਰਦੇ ਹਾਂ ਤੁਹਾਡੇ ਨਾਲ ਗੱਲਬਾਤ। ਬਲੌਗ ਨਾਲ ਬਣੇ ਰਹੋ ਸਾਰਿਆਂ ਨੇ, ਇੰਟਰਸਟਡ ਹੋਊਗਾ ਬਲੌਗ। ਠੀਕ ਹੈ ਜੀ, ਓਕੇ, ਸਬਸਕ੍ਰਾਈਬ ਕਰ ਲਿਓ ਤੇ ਚਲੋ। ਲੋ ਵੀ ਹੁਣ ਆਪਾਂ ਚੱਲੇ ਆ ਗੱਡੀ ਦਾ ਕੰਮ ਕਰਾਉਣ, ਤੇ ਪ੍ਰੀਤ ਨਾਲ ਹੋਈ ਆ ਲੜਾਈ। ਅਖੇ ਕਹਿੰਦੀ divorce ਦੇ, ਤੇ divorce ਦੀ ਤਿਆਰੀ ਚੱਲਣ ਡਈ ਆ, ਪੇਪਰ ਮੰਗਣ ਡਈ ਆ। ਮੈਂ ਕਿਹਾ ਵੀ ਚੱਲ ਉੱਠ, ਤੈਨੂੰ divorce ਦੇ ਦਿੰਦੇ ਆ ਕਿ ਨਹੀਂ। ਹੁਣ ਮੈਂ ਤੁਹਾਨੂੰ ਦੱਸਦਾ ਕੀ ਗੱਲ ਹੋਈ। ਹੁਣ ਦੇਖੋ ਯਾਰ, ਸਭ ਦੇ ਯਾਰ ਦੋਸਤ ਹੁੰਦੇ ਆ, ਬੰਦਾ ਘੁੰਮਦਾ ਫਿਰਦਾ ਨਜ਼ਾਰੇ ਲੈਂਦਾ ਹਨਾ। ਵੀ ਚੱਲ ਹੁਣ ਬੰਦਾ ਇੱਕ ਅੱਧਾ ਦਿਨ ਘਰੋਂ ਚੱਲ ਵੀ ਗਿਆ ਕਿਤੇ, ਕੀ ਕਿੱਡੀ ਕੁ ਕਿਤੇ ਗੱਲਬਾਤ ਹੋ ਗਈ, ਉਹ ਵੀ ਕੁਛ ਟਾਈਮ ਵਾਸਤੇ, ਕੁਛ ਘੰਟੇ ਲਈ ਹਨਾ। ਤੇ ਮੈਂ ਤੇ ਘੁੰਮਣ ਚੱਲ, ਅ, ਘੁੰਮਣ ਕਾਹਦਾ ਗਿਆ, ਅਸੀਂ ਗੱਡੀ ਦਾ ਕੰਮ ਕਰਾਉਂਦੇ ਪਏ। ਤੁਹਾਨੂੰ ਸਭ ਨੂੰ ਪਤਾ ਮੈਂ ਬੰਪਰ ਚੇਂਜ ਕਰਾਉਂਦਾ ਸੀ। ਸਾਡਾ ਸਾਰੀ ਦਿਹਾੜੀ ਨਿਕਲ ਗਈ ਅੱਧੀ, ਮੋਟਰਸਾਈਕਲ ਤੇ ਘੁੰਮੀ ਗਏ। ਕੋਈ ਕੋਈ ਅਗਰ ਅਗਰ ਲੜ ਪਈ ਭਰਾਵਾ ਮੇਰੇ ਨਾਲ, ਮੈਂ ਕੀ ਕਰਾਂ ਤੁਹਾਨੂੰ ਦੱਸਾਂ ਹੁਣ ਮੈਂ ਦੁੱਖ ਆਪਣਾ। ਤੇ ਮੇਰੇ ਨਾਲ ਲੜ ਪਈ, ਅਖੇ ਲੜਦੀ ਲੜਦੀ ਅਖੇ divorce ਦੇ ਮੈਨੂੰ, ਮੈਂ ਨਹੀਂ ਰਹਿਣਾ ਤੇਰੇ ਨਾਲ। ਅਖੇ ਇੱਦਾਂ ਉੱਦਾਂ ਕੰਮ ਨਹੀਂ ਕਰਦਾ ਤੂੰ, ਆਪਣਾ ਕੰਮ ਵੱਲ ਧਿਆਨ ਨਹੀਂ ਤੇਰਾ, ਵੀ ਇੱਦਾਂ ਉੱਦਾਂ ਨਾ ਕੰਮ ਵੱਲ ਧਿਆਨ ਨਹੀਂ ਦਿੰਦਾ, ਅਖੇ ਇੱਦਾਂ ਉੱਦਾਂ ਮੈਂ ਬੜਾ ਕੁਝ ਬੋਲੀ ਭਰਾਵਾ। ਆਪਾਂ ਚੱਕੀ ਗੱਡੀ, ਕਿਉਂਕਿ ਆਪਾਂ ਮੈਂ ਲੋਅਰ ਲੈ ਕੇ ਆਇਆ ਕੱਲ੍ਹ ਦੋ, ਤੁਹਾਨੂੰ ਪਤਾ ਆ। ਮੈਂ ਉਹ ਆਹ ਗੱਡੀ ਕਿਤੇ ਮਾਰ ਲਈ ਬੰਦੇ ਨੇ ਨਾ, ਤੁਹਾਨੂੰ ਪਤਾ ਮੈਂ ਲੋਅਰ ਦੋ ਲਿਆਂਦੇ ਨਵੇਂ, ਅਕਸਰ ਨਾ ਮੈਂ ਚੇਂਜ ਕਰਾਉਣੇ ਸੀ ਉਹ। ਚੱਲ ਮੈਂ ਚੱਕੇ ਦੋ ਲੋਅਰ ਆ ਦੇਖੋ, ਤੇ ਹੁਣ ਮੈਂ ਚੇਂਜ ਕਰਾਉਣ ਚੱਲਾ ਆ। ਆਖੇ ਕਹਿੰਦੀ ਫੋਨ ਦੇ ਕੇ ਜਾ ਆਪਣਾ ਮੈਨੂੰ ਵੀ ਮੇ- ਆਪਣੇ ਵਾਲਾ ਦੂਆ ਲੈ ਜਾ ਫੋਨ। ਮੈਂ ਨਵਾਂ ਫੋਨ ਲਿਆ ਲਿਆ ਤਾਂ ਚੱਲ ਇਹਦੇ ਲਈ ਹੀ ਮੈਂ ਗੱਲ ਹੁਣ ਏਦਾਂ ਵੀ ਉਹ ਮੈਂ ਰੱਖ ਲਿਆ ਅੱਧੀ, ਮਤਲਬ ਚੱਕ ਲਿਆ ਉੱਥੋਂ। ਆਖੇ ਨਹੀਂ, ਮੈਨੂੰ ਆਪ ਫੋਨ ਦੇ ਦੇ। ਮੈਂ ਦੇਣਾ ਹੀ ਨਹੀਂ। ਮੈਂ ਕਿਹਾ ਆਪ ਫੋਨ ਤੋਂ ਮੈਨੂੰ, ਮੈਂ ਕਿਹਾ ਮੇਰੇ ਨਾਲ ਸਹੀ ਚੱਲੂਗੀ, ਮੈਂ ਤੈਨੂੰ ਦੇਣਾ। ਚਲੋ ਵੀ ਇੰਨੀ ਕੁ ਗੱਲਬਾਤ ਹੋਈ ਆ, ਪਿੱਛੋਂ ਗੱਡੀ ਚੱਕੀ, ਅਸੀਂ ਨਿਕਲੇ ਬਸ।
ਹੁਣ ਆਪਣੇ ਹੁਣ ਦੇਖੋ ਤੁਹਾਡੇ ਸਾਹਮਣੇ ਆ ਸਾਰਾ ਕੁਝ। ਹੁਣ ਮੈਂ ਕਰਾਉਣਾ ਕੰਮ ਗੱਡੀ ਦਾ, ਦੇਖਿਓ ਫਿਰ ਤੁਹਾਨੂੰ ਜਦੋਂ ਮੈਂ ਫੇਰ ਵਾਪਸੀ ਆਣਾ, ਕੈਮਰਾ ਮੈਂ ਔਨ ਰੱਖੂੰਗਾ ਜਾਂ ਮੈਂ ਉਦਾਂ ਜੇਬ 'ਚ ਪਾ ਲੂੰਗਾ ਔਨ ਕਰਕੇ, ਤੁਸੀਂ ਦੇਖਿਓ ਨੇ ਮੇਰੇ ਲੜਨਾ। ਠੀਕ ਹੈ ਜੀ, ਧਮਕੀਆਂ ਦੇਣੀਆਂ ਮੈਨੂੰ। ਸੋ ਚਲੋ ਬਣੇ ਰਹੇ ਵਲੋਗ ਦੇ ਨਾਲ। ਅੱਜ ਅੱਜ ਦਾ ਵਲੋਗ ਲੜਾਈ ਚੜਾਈ ਵਾਲਾ, ਲੜਾਂਗੇ ਚੜਾਈਆਂ ਕਰਾਂਗੇ, ਇਹ ਸਾਰਿਆਂ ਦੇ ਘਰਾਂ 'ਚ ਹੁੰਦੀਆਂ, ਸੋ ਕੋਈ ਦਿੱਕਤ ਨਹੀਂ। ਤੇ ਬਣੇ ਰਹੇ ਵਲੋਗ ਨਾਲ। Thank you. ਆ ਗਏ ਆਪਾਂ ਗੱਡੀ ਦਾ ਕੰਮ ਕਰਾਉਣ ਲਈ। ਆ ਬਾਈ ਹੁਣੀ ਲੱਗੇ ਆ ਕੰਮ ਕਰਨ, ਤੇ ਬਾਈ ਹੁਣੀ ਬਹੁਤ ਵਧੀਆ ਬੰਦੇ ਆ, ਕਹਿੰਦੇ ਵੀ ਵਧੀਆ ਕਰ ਦਿਆਂਗੇ ਕੰਮ। ਤੇ ਦੇਖਦੇ ਆ ਹੁਣ ਪੇਂਟ ਕਰਾਉਣਾ ਮੋਰੇ ਬੰਪਰ ਤੇ। ਉਹ ਵੀ ਗੱਡੀਆਂ ਹੀ ਗੱਡੀਆਂ। ਓਏ ਹੋਏ ਹੋਏ, ਉਹਦੇ ਲੁੰਡੀ ਲੈ ਗਏ ਆ ਜੀ ਇੱਧਰ ਪਿੰਡਾਂ ਦੀ ਕਾਰ ਯਾਰ। ਵਾਹ ਬਾਬਾ, ਡਰਾਈਵਰ ਖੜੀ ਕੀਤੀ ਉਹ ਆ ਕਿਹਦੀ ਆ?
ਇਹ ਲੈ ਲਈਏ ਸੀ ਐਕਸ ਚੱਲੂ ਯਾਰ।
ਇਹ ਕਿਹਦੀ ਆ? ਇਹ ਵੀ ਇਹਨਾਂ ਦੀ ਹੋਣੀ ਆ। ਉਹ ਕੱਡਾ ਭਰਾਵਾ ਇਹਨਾਂ ਨੇ ਪਾਇਆ ਹੀ ਇੱਕ ਹਨਾ ਭੰਡਾਰੀ ਵਾਲਿਆਂ ਨੇ। ਓਏ ਹੋਏ, ਗੱਲਬਾਤ ਐਂਡ ਕਰਤੀ ਆ ਬਈ।
ਕਿੱਥੇ ਆ?
ਕਿਹਨੇ ਕੀਤੀ ਆ? ਆ ਮੁੰਡੇ ਨੇ। ਬਾ ਆ ਮੁੰਡੇ ਨੇ ਗੱਲਬਾਤ ਕਹਿੰਦੇ ਐਂਡ ਕਰਤੀ ਆ। ਬਾਈ ਬਹੁਤ ਸੋਹਣਾ ਕੰਮ ਕੀਤਾ ਉਸਤਾਦ, ਮੈਂ ਕਿਹਾ ਸੱਦ ਕੇ ਜਾਵਾਂ ਤੇਰੇ, ਗੱਡੀ ਦਾ ਬਣਾਤੀ ਤੂੰ ਨਵੀਂ।
ਗੱਡੀਆਂ ਦੇਖ ਕੇ ਆਏ।
ਆਏ ਹਾਏ ਹਾਏ ਹਾਏ, ਕਿਆ ਬਾਤਾਂ ਨੇ, ਕਿਆ ਬਾਤਾਂ।
ਇਹਦਾ ਸਮਾਨ ਮੂੰਹ ਤੇ ਲੋਡ ਕਰ।
ਇਹ ਚੱਲਦੀ ਪਤਾ ਲੱਗੂ ਵੀ ਰੋਡ ਤੇ ਜਾਂਦੀ ਆ। ਬਾਈ ਬਹੁਤ ਸੋਹਣਾ ਕੰਮ। ਆਏ ਹਾਏ। ਆ ਵੀ ਸੁਨੀਲ, ਹਾਂਜੀ ਆਪਾਂ ਕੱਪੜੇ ਲੈ ਲਏ ਆ ਜੀ। ਆ ਵੀ ਲੈ ਲਈ ਆ, ਇੱਕ ਆਹ ਲੈ ਲਈ ਆ ਤੇ ਇੱਕ ਇਹ ਲੈ ਲਿਆ ਆ। ਠੀਕ ਆ, ਤੇ ਆਪਾਂ ਆਉਂਦੇ ਰਹੀਦਾ ਤੇ ਕੱਪੜੇ। ਉਹ ਆਹ ਬੜੀ ਵਧੀਆ ਚੀਜ਼ਾਂ ਰੱਖੀਆਂ ਭਾਜੀ। ਹਾਂ, ਉਹ ਆਹ ਵਧੀਆ ਆਹ ਕਿਸੇ ਆਹ ਪਾਉਂਦੇ ਕੱਲ ਨੂੰ ਕੋਈ ਨਾ, ਹਨਾ ਸੁਨੀਲ? ਸੋਹਣੀ ਆ, ਕੱਲ ਨੂੰ ਪਾਵਾਂਗੇ ਇਹ। ਚੱਲ ਅੱਜ ਜਾਣਾ ਆ, ਆਹ ਕੱਪੜੇ ਪਾਉਣ ਅੱਜ ਪਾ ਕੇ ਜਾਣਾ, ਠੀਕ ਆ। ਆਹ ਲੋਅਰ ਤੇ ਆਹ ਵਾਲੀ ਅੱਪਰ। ਆਹ ਕੀ ਰੱਖਿਆ ਭਾਜੀ ਯਾਰ, ਮੈਨੂੰ ਆਹ ਨਹੀਂ ਸਮਝ ਆਈ।
ਇਹ ਮਗਰਮੱਛ ਆ ਭਾਜੀ। ਜੇ ਜੇ ਕੋਈ ਮਤਲਬ ਡਰਾਵੇ ਜਾਂ ਲੜੇ ਕੋਈ, ਉਹਨੂੰ ਇਹਨੂੰ ਭੇਜਦਾ ਕਰੋ, ਪੈ ਜਾਂਦਾ ਅੱਗਾ।
ਮਗਰਮੱਛ ਆ? ਹਾਂ ਲੈ, ਹਾਂ ਅੱਛਾ ਪੈ ਜਾਣਾ। ਮਤਲਬ ਭਾਜੀ ਇਹ ਕੋਈ ਲੇਡੀਜ਼ ਆ, ਮਤਲਬ ਉਹਨੂੰ ਆਪਾਂ ਇੱਥੇ ਚੀਜ਼ ਪਾ ਕੇ ਕੋਈ ਵੀ।
ਗਿਫਟ ਇਹ ਇਹ ਇੱਦਾਂ ਨਾ ਕਿ ਇਹ ਇੱਕ ਹੈ ਤਾਂ ਮਗਰਮੱਛ ਹੀ ਆ, ਬਟ ਇਹ ਮਗਰਮੱਛ ਦੇ ਨਾਲ ਕੰਮ ਵਾਲੀ ਚੀਜ਼ ਆ।
ਹੈਂ ਅੱਛਾ
ਇਹਦੇ 'ਚ ਤੁਸੀਂ ਆਪਣਾ ਜਿੱਦਾਂ ਗੋਗਲਸ ਰੱਖ ਸਕਦੇ ਹੋ, ਇਹਦੇ 'ਚ ਆਪਣੇ ਪਾਵਰ ਬੈਂਕ ਰੱਖ ਸਕਦੇ ਆ, ਕੋਈ ਆ ਕੇ ਡਾਕੂਮੈਂਟ ਵਗੈਰਾ, ਫੋਨ, ਕੋਈ ਚੀਜ਼ ਰੱਖ ਸਕਦੇ ਆ।
ਅੱਛਾ, ਫੋਨ ਫੋਨ ਵਗੈਰਾ, ਫੋਨ ਵਗੈਰਾ, ਡਾਕੂਮੈਂਟ ਤੇ ਰੱਖ ਕੇ ਤੇ ਜਦੋਂ ਤੁਰਨਾ ਤੇ ਫਿਰ ਅਲੱਗ ਹੀ ਅਲੱਗ ਹੀ ਚੀਜ਼ ਹੈ।
ਔਰ ਤੁਰਨਾ ਮੈਂ ਕਿਹਾ ਦੁਨੀਆ ਦੇਖੂਗੀ ਖੜ ਖੜ ਕੇ। ਆਹ ਦੇਖੋ, ਚੀਜ਼ ਬੜੀ ਜ਼ਬਰਦਸਤ ਆ। ਇਹਦੀ ਇਹਦੀ ਤੁਸੀਂ ਤਣੀ ਵੀ ਲੱਗਦੀ ਹੈ, ਇਹਨੂੰ ਕੈਰੀ ਕੈਰੀ ਵੀ ਕਰ ਸਕਦੇ ਆ ਔਰ ਸਾਈਡ ਬੈਗ ਵੀ ਬਣ ਸਕਦਾ।
ਅੱਛਾ ਇਹ ਓ ਹੋ ਹੋ ਹੋ, ਉਹ ਭਾਜੀ
ਲਓ ਜੀ, ਕਰੋ ਚੈੱਕ ਯਾਰ, ਲਾਓ ਸਾਈਡ ਤੇ ਕਰਕੇ।
ਓਏ ਆਹ ਦੇਖੋ,
ਆਹ ਦੇ ਦੂਜੇ ਪਾਸੇ ਨੂੰ ਪਾਓ, ਤਣੀ ਘੁਮਾ ਕੇ ਦੋਨਾਂ ਪਾਸੇ। ਹਾਂ ਹਾਂ, ਇਦਾਂ ਪਾਓ ਭਾਈ।
ਏਦਾਂ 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 ਉਹ ਬੁੱਲ
ਆਹ ਦੇਖੋ
ਉਹ ਮਗਰਮੱਛ ਉਹ ਤੇਰੀ ਨੂੰ
ਭਾਜੀ, ਇਹਦਾ ਫਾਇਦਾ ਪਤਾ ਕਿੰਨਾ ਹੈ? ਜੇ ਕੋਈ ਇਹ ਇਹ ਤੁਹਾਡੇ ਲਾਗੇ ਉਦੋਂ ਨਹੀਂ ਗਿਆ ਜਲਦੀ ਆਉਣਾ, ਇਹਨੂੰ ਦੇਖ ਕੇ ਡਰ ਜਾਣਾ ਲੋਕਾਂ ਨੇ।
ਕਹਿਣਾ ਤੂੰ ਅਸਲ ਲੱਗਦਾ ਹੀ ਅਸਲੀ ਜਿਹੜਾ ਬਲੈਕ ਕਲਰ ਐਨ।
ਰੰਗ ਦੋ ਆ ਇਹਦੇ 'ਚ, ਇੱਕ ਹੋਰ ਰੰਗ ਬੜਾ ਝੁੱਲਦਾ ਹੈ ਰੰਗ।
ਪਰੇ ਹੋ ਜਾ ਪਰੇ। ਉਹ ਆ ਕਿੰਨਾ ਭਾਈ ਰੰਗ ਖਰਾ ਆ।
ਆ ਵੀ ਆ ਵੀ ਰੰਗ ਹੈ ਵੱਡਾ।
ਬੱਲੇ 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 ਬੱਲੇ,
ਤੇ ਉਹਦਾ ਚਾਚੇ ਤਾਏ ਚ ਇਹਨਾਂ ਦੀ ਆਪਸ 'ਚ ਨਾ ਲੱਗਦੀ ਲੱਗਦੀ ਬਹੁਤ, ਤਾਂ ਇਹਨੂੰ ਪਰਾਂ ਰੱਖੀਦਾ, ਇਹਨੂੰ ਤਾਂ ਪਰੇ ਰੱਖੀਦਾ।
ਲੱਗਦੀ ਲੱਗਦੀ ਆ ਤਾਂ ਪਰੇ ਪਰੇ ਰੱਖੇ ਨਾ।
ਹੁਣ ਦੇਖ ਲੜਨਾ ਪੈਣਾ, ਇੱਧਰ ਕਰ ਲਈਏ।
ਇਹ ਕਿੱਥੋਂ ਭਾਜੀ ਬਾਈ ਕਰਦੇ ਚੀਜ਼ਾਂ ਯਾਰ ਤੁਸੀਂ ਯਾਰ?
ਭਾਜੀ ਇਹ ਵੈਸੇ ਆਨਲਾਈਨ ਹੀ ਆਰਡਰ ਕਰਵਾਈ ਦੀਆਂ ਆਈਟਮਾਂ ਇਹ ਵੈਸੇ ਨਹੀਂ, ਇਹ ਲੱਭਣੀਆਂ ਹੀ ਪੈਣੀਆਂ, ਮਿਲਣੀਆਂ ਕਿੱਥੇ ਬਸ ਤੁਹਾਨੂੰ ਪਤਾ ਹੀ ਹੈ।
ਅੱਛਾ, ਮਤਲਬ ਔਖੀਆਂ ਮਿਲਦੀਆਂ ਮਤਲਬ ਇਹ ਚੀਜ਼ਾਂ ਨਾ, ਇਹ ਤਾਂ ਦੇਖੀਆਂ ਨਹੀਂ ਕਦੀ ਆਪਾਂ ਨਾ।
ਬ੍ਰਾਂਡ ਪੁਆਇੰਟ ਉਨੱਤੀ ਭੋਗਪੁਰ ਦੇ ਹੀ ਮਿਲਣੀਆਂ ਏਦਾਂ ਦੀਆਂ ਆਈਟਮਾਂ ਭੋਗਪੁਰ ਦੇ।
ਹਾਂ, ਬ੍ਰਾਂਡ ਪੁਆਇੰਟ ਉਨੱਤੀ ਭੋਗਪੁਰ।
ਉਹਦਾ ਹੋਰ ਵੀ ਤੋਹਫੇ ਆ ਬੰਦੇ ਡਰਾ ਜੇ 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 ਡਰਾਉਣਾ ਆ ਤੇ ਬਸ ਆਹ ਦੇਖੋ, ਇਹ ਵੈਸੇ ਏਲਮ ਊਲਮ ਵੀ ਕਰ ਸਕਦੇ ਆ ਇਹਨਾਂ ਨਾਲ, ਇਹ ਚੀਜ਼ ਇਦਾਂ ਦੀ ਆ, ਪਰ ਆਪਾਂ ਇਦਾਂ ਦਾ ਕੁਝ ਕਰਨਾ ਨਹੀਂ, ਆਹ ਚੀਜ਼ ਨਾ ਐਡ ਕਰਾਇਓ।
ਚਲੋ ਆਪਣੀ ਉਹ ਭਾਈ ਉਹ ਆਵਾਜ਼ ਉਹ ਤੁਹਾਡੀ ਨੂੰ। ਓਏ ਹੋਏ, ਅਹ ਬੜੀ ਚੀਜ਼ਾਂ ਤਕੜੀਆਂ ਰੱਖੀਆਂ। ਹਾਂ, ਮੈਂ ਕਿਹਾ ਭਾਜੀ ਜਿੱਦਾਂ ਨਾ ਦੇਖ ਲਾਣਾ ਯਾਰ ਕੀ ਚੀਜ਼ਾਂ ਰੱਖੀਆਂ ਬਾਈ।
ਹਾਂਜੀ
ਇੱਕ ਨਾ ਸਾਰਿਆਂ ਨੇ ਇੱਕ ਗੱਲ ਕਰਨੀ ਵੀ ਪ੍ਰਮੋਸ਼ਨ ਨਹੀਂ ਹੈਗੀ ਕੋਈ, ਆਪਣਾ ਪਿਆਰ ਹੈ ਭਾਜੀ ਨਾਲ ਤੇ ਪਿਆਰ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ। ਨਾ ਆਪਾਂ ਨਾ ਹੀ ਆਪਾਂ ਕਦੀ ਭਰਾ ਨਾਲ ਕਦੀ ਇਦਾਂ ਦਾ ਕੋਈ ਸੀਨ ਪਾਇਆ ਕਿ ਪ੍ਰਮੋਸ਼ਨ ਵਾਲੇ ਪਾਸੇ, ਸਿਰਫ ਪ੍ਰੇਮ ਪਿਆਰ ਨਾਲੇ।
ਹਾਂ ਹਾਂ ਹਾਂਜੀ, ਪ੍ਰੇਮ ਪਿਆਰ।
ਪ੍ਰੇਮ ਅੱਜ ਦਾ ਨਹੀਂ ਹੈਗਾ ਆਪਣਾ, ਅੱਠ ਦਸ ਸਾਲ ਪੁਰਾਣਾ ਪ੍ਰੇਮ ਆ।
ਹਾਂ, ਅੱਜ ਪਹਿਲਾਂ ਬਹੁਤ ਕੱਪੜਾ ਲਿਆ ਬਾਈ, ਤੁਹਾਡੀ ਸ਼ੋਪ ਪਹਿਲਾਂ ਉੱਧਰ ਸੀ।
ਸ਼ੋ ਹਾਂ, ਸ਼ੂ ਦੀ ਸ਼ਾਪ ਸੀਗੀ ਆਪਣੀ।
ਮੈਂ ਬੂਟ ਇੱਕ ਮੈਂ ਉਹ ਟਿੰਬਰਲੈਂਡ ਦੇ ਤੱਕ ਬੂਟ ਭਾਈ ਲੈ ਕੇ ਆਏ, ਬੜਾ ਭਰਾਵਾ ਕੱਪੜਾ ਲਿਆ, ਤੇ ਹੁਣ ਇੱਧਰ ਸ਼ੋਪ ਆ ਗਈ, ਇੱਧਰ ਆਉਣ ਲੱਗ ਪਏ ਸ਼ੁਰੂ ਤੋਂ ਆ।
ਹਾਂ, ਹਾਈ ਨੈਕ ਜੇ ਬੂਟ, ਹਾਂਜੀ। ਬੜਾ ਬੜਾ ਪੁਰਾਣਾ ਪ੍ਰੇਮ ਆ ਆਪਣਾ।
ਚਲੋ ਵਧੀਆ ਨਾ। ਹਾਂ, ਹੋ ਗਏ ਮੈਂ ਕਹਿੰਦਾ ਸੱਤ ਅੱਠ, ਹਾਂ ਸੱਤ ਅੱਠ ਸਾਲ ਹੋ ਗਏ ਆ, ਚਲੋ ਪਿਆਰ ਬਣਿਆ ਹਨਾ।
ਉਦੋਂ ਤਾਂ ਹੀ ਉਦੋਂ ਕਲੀਨ ਸ਼ੇਵ ਹੁੰਦੇ ਸੀ ਛੋਟੇ ਛੋਟੇ ਜਿਹੇ। ਬਿਲਕੁਲ ਜੀ
ਚਲੋ ਹੁਣ ਆਪਾਂ ਨੇ ਚਲੋ ਚਾਰ ਬੰਦੇ ਜਾਣਦੇ ਆ, ਪਰ ਆਪਾਂ ਕਦੀ ਉਹੋ ਜਿਹੇ ਹੀ ਮਿਲਦੇ ਆ, ਮਤਲਬ ਉਹ ਨਹੀਂ ਹੈਗਾ ਵੀ ਭਾਜੀ ਕਿ ਨਹੀਂ, ਤੁਹਾਨੂੰ ਪਤਾ ਹੀ ਆ ਨਾ।
ਬਿਲਕੁਲ ਜੀ ਬਿਲਕੁਲ। ਯਾਰ ਇੱਕ ਦੇਖੋ, ਜੇ ਇੰਨੇ ਟਾਈਮ ਦਾ ਪ੍ਰੇਮ ਪਿਆਰ ਬਣਾਇਆ ਆ ਤਾਂ ਹੀ ਅੱਜ ਨੂੰ ਆਪਾਂ ਮਿਲਣ ਲੱਗੇ ਆ, ਨਹੀਂ ਤਾਂ ਅੱਜ ਦਾ ਸਮਾਂ ਕੀ ਹੈ, ਕਿਸੇ ਨਾਲ ਅਸੀਂ ਮਿਲ ਨਹੀਂ ਪਾਉਂਦੇ ਜਲਦੀ, ਹੈ ਨਾ।
ਹਾਂ, ਤਾਂਹੀਓ ਇੱਥੇ ਆ ਬਿਲਕੁਲ। ਨਹੀਂ ਪਾਉਂਦੇ ਲੋਕ ਆ ਭਾਜੀ, ਹੋਰ ਹਿਸਾਬ ਦੀ ਦੁਨੀਆ ਆ, ਦੁਨੀਆ ਦਾ ਮੈਂ ਮੈਂ ਬਹੁਤ ਜ਼ਿਆਦੀ ਆ।
ਬਿਲਕੁਲ ਬਿਲਕੁਲ ਜੀ। ਬਾਕੀ ਇਦਾਂ ਹੀ ਪ੍ਰੇਮ ਚਾਹੀਦਾ ਹੀ ਇਦਾਂ ਪ੍ਰੇਮ ਪਿਆਰ ਦਾ।
ਚਲੋ ਵੀ ਚਲੀਏ ਹੁਣ, ਕੱਪੜੇ ਲੈਣੇ ਆ ਭਾਜੀ।
ਠੀਕ ਆ ਸਰ ਜੀ, ਕੋਈ ਨਹੀਂ ਆ ਕਰ ਦੋ।
ਆਹ ਬੜੀ ਸਿਰਾ ਚੀਜ਼ ਆ ਭਾਜੀ, ਇਹ ਤਾਂ ਬਲੈਕ ਵਾਲੇ ਨਾਲੋਂ ਵੀ ਖਰਾ ਹਨਾ।
ਬਲੈਕ ਨਾਲੋਂ ਜ਼ਿਆਦਾ ਖਰਾ ਸਹੀ ਗੱਲ ਹੈ। ਇਹ ਇਹਨਾਂ ਨਿਆਣੇ ਵੀ ਡਰ ਸਕਦੇ ਨਾ, ਇਹਨੂੰ ਥੋੜਾ ਪਿੱਛੇ ਰੱਖਦੇ, ਲੜਦੇ ਯਾਰ।
ਬਲੈਕ ਨਾਲ ਥੋੜਾ ਹਾਂ ਇਹਨਾਂ ਲੜ ਪੈਣਾ ਯਾਰ ਭਾਜੀ, ਪਿੱਛੇ ਰੱਖੋ ਇਹਨਾਂ ਨੂੰ। ਓਏ ਹੋਏ, ਲੁੱਕ ਦੇਖੋ ਬਾਬਾ ਜੀ, ਓਏ ਹੋਏ, ਪੂਛ ਦੇਖੋ ਤਾਂ ਐ
ਤੋਹਫੇ ਹੀ ਆ ਤੋਹਫੇ,
ਉਹ ਸਹੀ ਆ, ਸਹੀ ਗੱਲ ਆ। ਹੈ ਨਹੀਂ ਕਿਤੇ ਭਾਜੀ, ਗੱਲ ਗੱਲ ਮੁੱਕਦੀ ਇਹ ਆ ਯਾਰ, ਯੂਨੀਕ ਜਿਹੀ ਚੀਜ਼ਾਂ ਇਹ।
ਨਹੀਂ ਮਿਲਣੇ। ਬਿਲਕੁਲ ਜੀ ਬਿਲਕੁਲ।
ਲੈ ਯੱਕ
ਕਿਸੇ ਨੂੰ ਗਿਫਟ ਵੀ ਦੇਣਾ ਹੋਵੇ ਤੇ ਬੰਦਾ ਗਿਫਟ ਦੇ ਦਿੰਦਾ, ਹਾਂ ਸਭ ਤੋਂ ਵੱਡੀ ਗੱਲ ਕਿਸੇ ਨੂੰ ਗਿਫਟ ਦੇਣਾ ਹੋਵੇ, ਹਾਂ ਆਹ ਚੀਜ਼ ਦੇ ਦੇ ਜੇ ਗਿਫਟ ਵੀ ਦੇਣੀ ਹੋਵੇ।
ਕਿਸੇ ਨੂੰ ਗਿਫਟ ਦੇਣਾ ਹੋਵੇ ਏਦਾਂ ਏਦਾਂ ਦਾ ਦੇ ਦੇਵੇ ਯਾਰ ਇਹ। ਕਹਿਣਾ ਇਹ ਕੀ ਲਿਆਏ ਹੈ, ਮਗਰਮੱਛ ਦਿੱਤਾ।
ਬਿਲਕੁਲ ਬਿਲਕੁਲ।
ਹਾਂਜੀ ਲੋ ਵੀ ਆਪਾਂ ਹੋ ਗਏ ਰੈਡੀ, ਤੇ ਇੱਧਰ ਵੀ ਆ ਲੋ ਵੀ
ਸਮਾਨ ਫੜਿਓ। ਇਹ ਪ੍ਰੋਟੀਨ ਆ ਮਨਵੀਰ ਦਾ।
ਚੱਕ। ਹਾਂਜੀ ਲੋ ਵੀ ਆਪਾਂ ਚੱਲੇ ਆ ਜਲੰਧਰ ਨੂੰ, ਤੇ ਜਿਹੜੀ ਆਊਟਫਿਟ ਪਾਈ ਹੋਈ ਆ ਬ੍ਰਾਂਡ ਪੁਆਇੰਟ ਉਨੱਤੀ ਭੋਗਪੁਰ। Let's go. ਕਿਵੇਂ ਲੱਗੀ ਕਮੈਂਟ ਕਰਕੇ ਦੱਸਿਓ।
ਤੇ ਮੈਂ ਕਿਵੇਂ ਲੱਗੀ?
ਪ੍ਰੀਤ ਕਿੱਦਾਂ ਲੱਗੀ ਤੇ ਮੈਂ ਕਿੱਦਾਂ ਲੱਗਾ, ਦੋਨੇ ਅਸੀਂ ਕਿੱਦਾਂ ਦੇ ਲੱਗੇ।
ਕਿੱਦਾਂ ਲੱਗੇ?
ਮੈਂ ਤਾਂ ਬ੍ਰਾਂਡ ਪੁਆਇੰਟ ਉਨੱਤੀ ਵਾਲੇ ਕੱਪੜੇ ਪਾਏ ਆ, ਇਹਦੇ ਹਜੇ ਪਤਾ ਨਹੀਂ, ਇਹਦੇ ਵੀ ਉੱਥੋਂ
ਕਿੱਦਾਂ ਕਿੱਦਾਂ ਦੇ ਲੱਗੇ?
ਲੋਕਲ।
ਪਵਾ ਦੇਣੇ ਮੈਂ। ਚਲੋ ਚਲੀਏ ਤੇ ਬਹਿ ਬਹਿ ਜਲਦੀ।
ਤੁਹਾਨੂੰ ਕੀ ਲੱਗਦਾ ਮੈਂ ਸਸਤੇ ਕੱਪੜੇ ਪਾਉਂਦੀ ਆ?
ਨਹੀਂ ਨਹੀਂ, ਤੂੰ ਵੀ ਮਹਿੰਗੇ ਹੀ ਪਾਉਂਦੀ ਆ, ਤੂੰ ਕਿਹੜਾ ਮਾੜੇ ਪਾਏ?
ਹਾਂ,
ਸੋਹਣੇ ਕੱਪੜੇ ਇੰਨੇ ਵੀ ਨਹੀਂ ਮਹਿੰਗੇ ਮੈਂ ਪਾਏ।
ਅੱਜ ਤੂੰ ਵੀ ਆ ਜਾ, ਆ ਜਾ।
ਆ ਜਾ ਤੂੰ ਵੀ ਆ।
ਚੱਲ ਵੀ ਚਲੀਏ।
ਚਲੋ ਬੇਟਾ।
ਚਲੋ ਚਲੋ let's go. Sunil ਭਾਜੀ ਚਾਬੀ ਕਿਵੇਂ ਹੋ ਸਾਰੇ ਜਣੇ? ਠੀਕ ਠਾਕ? ਲੋ ਵੀ ਆਪਾਂ ਤੁਰ ਪਏ ਆ। ਸੋ ਓਹੋ ਚਲੀਏ ਲੈਣ, ਚਲੋ ਬਸ।
ਓਹੋ, ਮੰਨੂ ਦੀ ਕੈਪ ਰਹਿ ਗਈ।
ਉਹ ਚੱਲ ਭਰਾਵਾ, ਤੂੰ ਕੈਬ।
ਯਾਰ।
ਨੰਨੂ ਦੀ ਕੈਪ।
ਟੋਪੀ ਰੱਖੀ ਆ।
ਚਲੋ ਵੀ ਆਪਾਂ ਚੱਲੇ ਆ ਜਲੰਧਰ ਨੂੰ ਤੇ ਅ, ਸੁਨੀਲ ਨੂੰ ਬਹੁਤ ਜ਼ਰੂਰੀ ਕੰਮ ਸੀ, ਇਹਨੂੰ ਆਪਾਂ ਉੱਥੇ ਡ੍ਰੌਪ ਕਰਨਾ ਆ। ਉਸ ਤੋਂ ਆਪਾਂ ਬਾਅਦ ਆਪਾਂ ਜਾਣਾ ਬਹੁਤ ਜ਼ਰੂਰੀ ਕੰਮ, ਉਹ ਵੀ ਦੱਸਾਂਗੇ, ਬਲੌਗ ਨਾਲ ਬਣੇ ਰਹੋ। ਪਹਿਲਾਂ ਜਲੰਧਰ ਪਹੁੰਚ ਜਾਈਏ।
ਅਸੀਂ ਬਹੁਤ ਟਾਈਟ ਬੈਠ ਗਏ ਅੱਜ, ਕਿਉਂਕਿ ਸਾਡਾ ਅੱਜ ਸਮਾਨ ਬਹੁਤ ਜ਼ਿਆਦਾ ਪਿਆ।
ਬਾਕੀ ਅੱਜ ਉਹ ਸਮਾਨ ਐਵੇਂ ਉਧਰ ਕੀ ਇੱਕ ਦਿਨ ਰਹਿਣਾ ਤੇ ਸਮਾਨ ਕਿੰਨਾ ਰੱਖਿਆ ਹੈ?
ਇੱਕੋ ਆ, ਨਿਆਣਿਆਂ ਦੇ ਕੱਪੜੇ ਤੁਹਾਨੂੰ ਪਤਾ ਰੱਖਣੇ ਪੈਂਦੇ ਆ।
ਖੜਿਓ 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 ਖੜਿਓ।
ਯਾਰ ਨਿਆਣਿਆਂ ਦੇ ਕੱਪੜੇ ਚਾਰ ਰੱਖ ਲਓ, ਪੰਜ ਰੱਖ ਲਓ, ਕਿਤੇ ਕਿੰਨੇ ਗਿਆ ਹੈ।
ਨਿਆਣੇ ਦੇ ਚਾ- ਹੁਣ ਸਿਆਲ ਆ, ਸਿਆਲ 'ਚ ਨਹੀਂ ਉਹ ਵੀ ਮਤਲਬ ਨਹੀਂ,
ਦੁੱਧ ਡੋਲਦਾ ਹੋਣਾ ਪ੍ਰੀਤੀ ਦੇ।
ਹਾਂ
ਸਿਆਲ 'ਚ ਨਹੀਂ ਮਤਲਬ ਹੁੰਦਾ, ਇਹ ਗਰਮੀਆਂ 'ਚ ਤਾਂ ਇੱਕ 'ਚ ਵੀ ਸਰ ਜਾਂਦਾ ਆ।
ਅੱਛਾ, ਹਾਂ ਹਾਂ, ਕਿਆ ਬਾਤ।
ਡੋਲਦਾ।
ਸੋ ਗਾਇਸ ਬਣੇ ਰਹੋ ਬਲੌਗ ਦੇ ਨਾਲ ਤੇ ਅਗਰ ਗੱਲਾਂ ਬਾਤਾਂ ਬਹੁਤ ਕਰਨੀਆਂ ਤੇ ਤੁਸੀਂ ਬਲੌਗ ਨਾਲ ਬਣੇ ਰਹਿਣਾ।
ਦੇਖ ਤਾਂ ਕੱਪੜਾ ਤੇ ਡੋਲਦਾ। ਦੇਖ।
ਤੇ ਆਪਾਂ ਤੁਹਾਨੂੰ ਇੱਕ ਗੱਲ ਹੋਰ ਦੱਸਣੀ ਆ ਵੀ ਆ ਜਿਹੜੇ ਮੈਂ ਕੱਪੜੇ ਪਾਏ ਹੋਏ ਆ, ਇਹ ਆਪਣੇ ਆਪਣੀ ਸ਼ੋਪ ਹੀ ਆ, ਮਤਲਬ ਆਪਣੀ ਹੀ ਦੁਕਾਨ ਆ। ਤੇ ਆਪਾਂ ਨਵਾਂ ਕੰਮ ਸਟਾਰਟ ਕਰ ਲਿਆ ਤੇ ਤੁਸੀਂ ਆਰਡਰ ਦਿਓ, ਮੈਂ ਸਾਰੇ ਸਾਰੇ ਜਿੰਨਿਆਂ ਦੇ ਆਰਡਰ ਆਪਾਂ
ਖਾਦਾ
ਬੈਗ ਵੱਡੇ ਮੁੰਡੇ ਦੀ।
ਕੱਢਾਂਗੇ। ਇੱਕ ਮਿੰਟ ਪੁੱਤ ਜੀ, ਤੁਸੀਂ ਆਰਡਰ ਦਿਓ, ਆਪਾਂ ਕੱਢਾਂਗੇ। ਤੁਸੀਂ ਮੈਸੇਜ ਕਰੋ, ਮੈਂ ਬੈਠਾ ਆ, ਰੇਟ ਵਗੈਰਾ ਸਾਰਾ ਕਰਾਂਗੇ ਤੁਹਾਡੇ ਨਾਲ ਵਧੀਆ ਤਰੀਕੇ ਨਾਲ, ਜਾਇਜ਼ ਜਾਇਜ਼। ਮੈਸੇਜ ਕਰੋ, ਕੱਪੜੇ ਬਾਏ ਕਰੋ, ਆਪਣਾ ਹੀ ਕੰਮ ਆ। ਤੇ ਧੰਨਵਾਦ ਤੁਹਾਡਾ। ਤੇ ਪ੍ਰੀਤੀ ਨੂੰ ਬਾਕੀ ਸਾਰਾ ਕੁਝ ਪਤਾ ਹੀ ਆ, ਪ੍ਰੀਤੀ ਦੀ ਸੁਣ ਲਓ। ਸਵੇਰ ਦੀ ਸਵੇਰ ਦੀ ਇੰਨਾ ਲੜੀ ਥੱਲੇ ਕਰੀ ਮਣਾ ਕੈਮਰਾ, ਸਭ ਨੂੰ ਪਤਾ।
ਮੇਰੀ ਕੀ ਸੁਣਨੀ ਆ?
ਮੇਰੇ ਨਾਲ ਇੰਨਾ ਕਹੇ ਲੜੀ ਹੈ ਨਾ ਉਸਤਾਦ ਜੀ, ਮੈਂ ਹੁਣ ਕੀ ਤੁਹਾਨੂੰ ਦੱਸਾਂ। ਆ ਹੁਣ ਮੇਰੇ ਨਾਲ ਮਾੜੀ ਸਹੀ ਹੋਈ ਆ, ਇਹਨੇ ਮਤਲਬ ਮੇਰਾ ਜਲੂਸ ਬਹੁਤ ਕੱਢਿਆ। ਮੈਂ ਵੀਡੀਓ ਬਣਾਈ ਹੋਈ, ਤੁਸੀਂ ਦੇਖ ਲਿਓ।
ਕਿਹੜੀ ਵੀਡੀਓ ਬਣਾਈ ਤੁਸੀਂ?
ਮੈਨੂੰ ਤਲਾਕ ਜਦੋਂ ਕਹਿੰਦੀ ਤਲਾਕ ਲੈਣਾ ਉਦੋਂ ਉਹ ਵਾਲੀ ਬਣਾਈ ਮੈਂ ਸਾਰੀ ਪਾਉਣੀ ਰੱਖੀ ਅੱਜ, ਤੂੰ ਦੇਖੀ ਚੱਲ ਤੂੰ, ਜਿਹੜਾ ਮੇਰਾ ਬਿਨਾਂ ਮਤਲਬ ਦੂਜੇ ਨਾਲ ਲੜ ਪੈਂਦੀ ਆ।
ਆਪਾਂ ਕਿੱਧਰ ਨਹੀਂ ਦੇਣਾ।
ਇਹ ਥੋੜੋ ਗੱਲ ਆ, ਦੂਏ ਨਾਲ ਲੜ ਜਾਂਦੀ ਮੇਰੇ ਨਾਲ। ਸਾਰਿਆਂ ਨੂੰ ਦੱਸੂ ਹੁਣ ਮੈਂ, ਫੇਰ ਤੂੰ ਘਟੂੰਗੀ ਕਿ ਨਹੀਂ। ਅਸੀਂ ਕੰਮ ਵੀ ਕਰਨਾ ਹੁੰਦਾ ਆ, ਅਸੀਂ ਕੱਪੜੇ ਵੀ ਵੇਚਣੇ ਆ, ਸਾਨੂੰ ਸੌ ਕੰਮ ਆ ਦੱਸ। ਹੁਣ ਹਰੇਕ ਵਾਰੀ ਲੜਦੀ ਰਹਿੰਦੀ ਸਾਡੇ ਨਾਲ ਕਿ ਨਹੀਂ ਸੁਨੀਲ? ਆਰਡਰ ਵੀ ਲਾਉਣੇ ਹੁੰਦੇ ਅਸੀਂ ਨਵੇਂ ਨਵੇਂ ਬੰਦਿਆਂ ਦੇ।
ਧੁੰਦ ਦੇਖ ਦਿੱਤੀ ਨੀ ਹਵਾ ਵਗਦੀ ਸੀਗੀ।
ਸਹੀ ਆ ਗਾਇਸ, ਇਹ ਇਹ ਹੁਣ ਨਾ ਇਹ ਚਾਹੁੰਦੇ ਆ ਕਿ ਹਾਏ ਮੈਂ ਆਜ਼ਾਦੀ 'ਚ ਮੈਂ ਰਵਾਂ ਹਨਾ, ਬਸ ਆਜ਼ਾਦੀ ਐ ਆਜ਼ਾਦੀ।
ਆਹੋ ਮੰਮੀ, ਆਜ਼ਾਦੀ ਚ ਨਹੀਂ ਯਾਰ, ਕੰਮ ਕਰਨਾ ਪ੍ਰੀਤੀ, ਕੰਮ ਦੇਖਣਾ ਪੈਂਦਾ।
ਗਾਇਸ, ਮੈਨੂੰ divorce ਚਾਹੀਦਾ।
ਚਲੋ ਦਿਓ divorce ਨਾਲ ਮਿਲ ਕੇ ਸਾਰਿਆਂ ਨੇ, ਚਲੋ ਹਾਂ ਜਾਂ ਨਾ। ਚਲੋ
ਨਹੀਂ ਆ ਨਹੀਂ।
ਜੀ ਆਪਾਂ ਪਹੁੰਚ ਚੁੱਕੇ ਹਾਂ ਜੀ ਜਲੰਧਰ। ਜਲੰਧਰ ਆ ਗਏ ਆ ਤੇ ਵਿਕਰਮ ਨੇ ਆਪਣਾ ਸਮਾਨ ਲੈਣਾ ਸੀਗਾ ਜਲੰਧਰ ਤੋਂ, ਤੇ ਜਲੰਧਰ ਤੋਂ ਸਮਾਨ ਲੈ ਕੇ ਤੇ ਇੱਧਰ ਮੰਮੀ ਹੁਣੀ ਬੈਠੇ ਹੋਏ ਨੇ ਸਨਵੀਰ ਦੇ ਨਾਲ, ਤੇ ਮਨਵੀਰ ਸਾਡਾ ਧੌਣ ਸੁੱਟ ਕੇ ਸੁੱਤਾ ਹੋਇਆ। ਆ ਲੋ ਵੀ ਆਪਣੀ ਹਿੱਲ ਫੜੋ, ਆਪਣੀਆਂ ਹਿੱਲਾਂ।
ਕੋਟੀ ਉਹ ਨਿੱਘੀ ਆ, ਜਿੱਦਾਂ ਮਰਜੀ ਉਹ ਇੱਕ ਹੀ ਭਾਈ ਆ ਥੱਲੇ ਦੀ ਆ, ਇੱਕ ਇੱਕ ਆ ਇੱਕ ਆ ਦੇ ਨਾਲ ਮੇਰੇ ਰਾਜਾ ਸਾਹਿਬ ਜੀ।
ਆਹੋ, ਆ ਲੋ ਫੜੋ ਆਪਣੀ ਹਿੱਲ।
ਫੋਨ ਆਈ ਜਾਵੇ ਡੇਢ ਫੁੱਟ ਲੱਕ ਵਾਲੀ ਦਾ
ਹਿੱਲ ਕਿਹੜੀ ਡੇਢ ਫੁੱਟ ਲੱਕ ਵਾਲੀ ਆ? ਹੈ ਕਿਹੜੀ ਆ?
ਹੈਗੀ ਇੱਕ
ਕਿਹੜੀ ਆ?
ਆ ਮੇਰੀ ਹਿੱਲ ਹਿੱਲ ਡੇਢ ਫੁੱਟ ਲੱਗ, ਹਿੱਲ ਇੱਕ ਫੁੱਟ ਡੇਢ ਫੁੱਟ।
ਫੇਰ ਠੀਕ ਆ। ਹੂੰ ਜੀ ਗਾਇਸ, ਉਸ ਆ ਆਸਾ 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 ਕਹਿਣ ਲੱਗੀ ਸੀਗੀ। ਅਸੀਂ ਹੁਣ ਲੱਗੇ ਆ ਜੀ ਸੱਬੇ ਰੁਕਣ।
ਐਵੇਂ ਸੱਬੇ ਲੱਗਣ
ਪਲੀਜ਼ ਆ ਸੱਬੇ ਰੁਕਣਾ ਆ।
ਕਿਉਂ ਰੁਕਣਾ?
ਕੁਛ ਖਾਣੇ ਪੀਣੇ ਕਾ।
ਹਾਂ, ਉਹ ਰੇੜੀ ਦੇ ਦੀ ਸਾਹਮਣੇ।
ਕਿਹੜੀ?
ਉਹ ਕਦੀ।
ਗਾਇਸ, ਉਹ ਸ਼ਕਰਕੰਦੀ ਕਹਿੰਦੇ ਤੁਸੀਂ ਉੱਥੋਂ ਖਾਓ, ਉੱਧਰ ਨਹੀਂ ਕੁਛ ਵੀ ਖਾਣਾ।
ਹੂੰ
ਕਹਿੰਦੇ ਉੱਧਰ ਨਹੀਂ ਕੁਛ ਵੀ ਖਾਣਾ ਹੈਗਾ। ਹੁਣ ਦੇਖਦੇ ਆ ਆਪਾਂ ਕਿੱਥੇ ਰੁਕਦੇ ਆ ਖਾਣ ਪੀਣ ਨੂੰ। ਉੱਦਾਂ ਤਾਂ ਅਸੀਂ ਰੋਟੀ ਛਕ ਕੇ ਹੀ ਆਏ ਆ ਘਰੋਂ, ਕਿਉਂਕਿ ਸਾਡਾ ਵਿਕਰਮ ਜਿਹੜਾ ਇਹ ਵੱਡਾ ਬੰਦਾ ਹੋ ਚੁੱਕਿਆ, ਕਿਉਂਕਿ ਇਹ ਬਾਹਰ ਖਾਂਦੇ ਪੀਂਦੇ ਆ, ਅਸੀਂ ਫਿਰ ਹੁਣ ਘਰੇ ਰਹੀਦਾ, ਘਰੇ ਆਪਾਂ ਰਹਿਣਾ ਪਸੰਦ ਕਰਦੇ ਆ ਤੇ ਘਰ ਦੀਆਂ ਰੋਟੀਆਂ ਆਪਾਂ ਛਕੀਆਂ ਪਸੰਦ ਕਰਦੇ ਆ। ਤੇ ਮੰਮੀ ਨੇ ਸਵੇਰੇ ਬਣਾ ਲਈਆਂ ਸੀ ਤੜਕੇ ਰੋਟੀਆਂ। ਆਹ ਦੇਖੋ ਵੀ ਕਿੰਨਾ ਸੋਹਣਾ, ਓ ਮਾਈ ਗੋਡ, ਦੇਖੋ ਮੰਮਾ ਨੇ ਕਿੰਨਾ ਸੋਹਣਾ ਬਣਾਤਾ
ਹੂੰ
ਰਿਸੋਰਟ ਆ ਰਿਸੋਰਟ। ਆਹ ਦੇਖੋ ਵੀ ਇੱਧਰ। ਹਾਂਜੀ, ਹਿੱਲ ਤੁਹਾਡੀ ਵੀ ਫੋਨ ਤੇ ਲੱਗੇ ਰਹਿੰਦੇ ਤੁਸੀਂ।
ਇਹ ਰੁਕ ਜਾ, ਮੇਰਾ ਨਾ ਬਣਾ ਜੀ। ਲੋ ਵੀ ਆਪਾਂ ਆ ਗਏ ਆ ਹਵੇਲੀ।
ਹਵੇਲੀ। ਗਾਇਸ, ਅਸੀਂ ਉਦਾਂ ਨਾ ਵੈਸੇ ਹਵੇਲੀ ਬਹੁਤ ਟਾਈਮ ਬਾਅਦ ਆਏ ਹਾਂ, ਕਿਉਂਕਿ ਅਸੀਂ ਈਸਟਵੁੱਡ ਘੁੰਮ ਕੇ ਚੱਲ ਜਾਈਦਾ ਸੀਗਾ।
ਹੁਣ ਫੇਰ ਹਵੇਲੀ ਦਾ ਬਲੌਗ ਦਿਖਾਈਏ। ਆਹ ਦੇਖੋ, ਆਹ ਦੇਖੋ ਕਿੰਨਾ ਵਧੀਆ ਬਣਾਇਆ। ਓਏ ਬੱਲੇ ਬੱਲੇ ਬੱਲੇ।
ਕ੍ਰਿਸਮਸ ਕਰਕੇ, ਕ੍ਰਿਸਮਸ ਕਰਕੇ ਬਣਾਇਆ ਸੀ, ਕ੍ਰਿਸਮਸ ਕਰਕੇ।
ਹੈ? ਅੱਛਾ,
ਉਹ ਤੇ ਕਿੰਨਾ ਸੋਹਣਾ ਲੱਗ ਰਿਹਾ ਇੱਧਰ।
ਯਾ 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 ਯਾ।
ਕਿੱਥੇ ਆ ਗਏ ਆਪਾਂ? ਆਹ ਨਹੀਂ ਕੈਪ ਨਹੀਂ ਲੈਂਦਾ ਨਿਆਣੇ ਅੱਜ ਕੱਲ।
ਹਾਂ ਲੋ ਜੀ, ਮਨਵੀਰ ਲੈ ਲੈਂਦੇ ਪਿਆ ਜੂਸ। ਅੱਧਾ ਸਾਨੂੰ ਫੈਮਿਲੀ ਮਿਲ ਗਈ। ਤੇ ਆਹ ਦੇਖੋ ਜੀ, ਇੱਧਰ ਬੜਾ ਤੰਗ ਕਰਨ ਦਿਆ ਸਾਨੂੰ। ਮਨਵੀਰ, ਕੀ ਲੈਣਾ?
ਮੈਗੋ ਬਾਜੂ।
ਮੈਂਗੋ ਵਾਲਾ ਜੂਸ। ਅੱਛਾ, ਕਿਹੜਾ ਜੂਸ ਪੀਣਾ?
ਮੈਗੋ ਵਾਲਾ।
ਮੈਂਗੋ ਵਾਲਾ। ਹਾਂਜੀ, ਹੋ ਗਈ ਗੱਲ ਆਂਟੀ ਉਹਨਾਂ ਨਾਲ।
ਹਾਂਜੀ, ਹੋਰ
ਆਹ ਕਹਿੰਦਾ ਮੈਂਗੋ ਵਾਲਾ ਜੂਸ ਲੈਣਾ, ਮੈਂਗੋ ਵਾਲਾ।
ਮਨਵੀਰ ਕੀ ਪੁੱਤ, ਉਹ ਤਾਂ ਇਹਨੇ ਪੀਣਾ ਨਹੀਂ ਬਿੱਕੂ, ਉਹ ਇਹਨੇ ਪੀਣਾ ਨਹੀਂ ਨਾ।
ਹੈ, ਪੀਣਾ ਨਹੀਂ? ਅੱਛਾ ਫਿਰ ਹਾਂ, ਚੈਰੀ, ਚੈਰੀ ਹੁੰਦੀ ਹੈ ਨਾ ਚ।
ਹਾਂ, ਉਹ ਚ ਕਿਉਂਕਿ ਚੈਰੀ ਹੁੰਦੀ ਨਾ, ਪਰ ਸਟ੍ਰਾਬੇਰੀ ਜੀ ਹੁੰਦੀ, ਪਤਾ ਨਹੀਂ ਕੀ ਹੁੰਦਾ ਉਹਦੇ ਚ।
ਨਹੀਂ, ਚੈਰੀ ਵਾਲਾ ਨਹੀਂ, ਚੈਰੀ ਵਾਲਾ, ਚੈਰੀ ਵਾਲਾ। ਇਹਨੂੰ ਕੁਝ ਹੋਰ ਲੈ ਦੋ ਫਿਰ। ਮੈਨੂੰ ਵੀ, ਮੈਨੂੰ ਫਰੂਟੀ ਪੀਣੀ ਇਹ ਵਾਲੀ, ਇਹ ਵਾਲੀ ਜਾਂ ਇਹ ਵਾਲੀ ਪੀਣੀ?
ਬਿੱਕੂ, ਉਹ ਮੈਂਗੋ ਵਾਲੀ ਦੇ ਦੋ ਲੈ ਕੇ, ਸਿਰਫ ਮੈਂਗੋ ਵਾਲੀ,
ਇਹ ਆਹ ਵਾਲੀ। ਭਾਜੀ, ਮੈਂਗੋ ਵਾਲੀ ਫਰੂਟੀ ਜਦੋਂ ਪੀਣਾ ਨਹੀਂ ਇਹਨੇ ਬੱਚਿਆਂ ਨੇ, ਇਹ ਵਾਲੀ ਦੇ।
ਕਿਉਂਕਿ ਮੈਨੂੰ ਪਤਾ ਨਹੀਂ ਇਹਨੇ ਖਰਾਬ ਕੀਤੀਆਂ ਹੋਈਆਂ। ਆਪਾਂ ਦੇਖਿਆ ਕਿੰਨੀਆਂ ਲੈ ਕੇ ਜਾਂਦੇ ਰਹੇ ਸੀ।
ਮੈਂ ਉਹ ਮੈਨੂੰ ਪਤਾ ਪੀਂਦਾ ਨਹੀਂ ਹੁੰਦਾ ਇਹ, ਮੈਨੂੰ ਯਾਦ ਹੀ ਨਹੀਂ ਲੱਗਦਾ।
ਹਾਂ, ਇਹ ਪੀਂਦਾ ਨਹੀਂ। ਕਿੱਥੇ ਫੋਨ ਦੂਜਾ ਦਿਓ। ਗਾਇਜ਼, ਇੱਧਰ ਮੰਮਾ ਹੁਣੀ ਕਹਿੰਦੇ ਕਿ ਅਸੀਂ ਚਾਹ ਪੀਣੀ ਆ। ਹਾਂਜੀ, ਚਾਹ ਪੀਣੀ ਆ, ਸਹੀ ਹੈ।
ਤੇ ਚਾਹੇ
ਇੱਧਰ ਮਨਵੀਰ ਸਾਡਾ ਕਹਿੰਦਾ ਅਸੀਂ ਫਰੂਟੀ ਪੀਣੀ, ਫਰੂਟੀ। <laughs> ਮੰਮਾ ਮੰਨੋ ਧਿਆਨ ਨਾਲ ਪੁੱਤੂ।
ਆਪਾਂ ਵੀ ਬੈਠੇ ਆ, ਸਾਰੇ ਬੈਠੇ ਹੀ ਆ। ਹੈ, ਸਾਰੇ ਬੈਠੇ ਹੀ ਆ ਇੱਥੇ। ਹੈ, ਆਹੋ ਦੇ। ਹਾਂ, ਕੁੜੀਆਂ ਨੇ, ਕੁੜੀਆਂ ਨੇ ਪਛਾਣ ਲਿਆ ਤੁਹਾਨੂੰ ਤੇ ਵਿਚਾਰੀਆਂ ਗੱਲਾਂ ਕਰਦੀਆਂ, ਉਹਨਾਂ ਨੂੰ ਬਾਪ ਬੁਲਾ ਲਈਦਾ ਹੁੰਦਾ।
ਉਹ ਆ।
ਆਹ ਦੇਖੋ ਵੀ,
ਮੰਨੂ ਮੰਨੂ ਮੰਨੂ, ਪਿੱਛੇ ਦੇਖਿਓ ਕੁੜੀ, ਉਹ ਉਹ ਉਹਦੇ ਜਾਂਦੇ ਨੀਗਰੋ।
ਇੱਧਰ
ਆਹੋ ਓਏ, ਉਹ ਵਾਲਾਂ ਨੂੰ ਕੀ ਕਰਾਇਆ ਉਹਦੇ।
ਕੁੜੀ ਦੇਖੋ ਜਾਂਦੀ ਆ, ਉਹ ਨਿਗਰੋ ਆ।
ਹਾਂ ਚਲੋ ਵੀ ਜਾਣ ਦਾ ਸਮਾਂ ਹੋ ਗਿਆ ਹੁਣ। ਤੰਗ ਕਰ ਦੇਣਾ ਪ੍ਰੀਤੀ ਇਹਨੇ, ਚਾਹ ਵੀ ਡੁੱਲ ਗਈ ਮੇਰੇ ਕੱਪੜਿਆਂ ਤੇ। ਆਹ ਦੇਖ, ਆਹ ਦੇ, ਆਹ ਦੇ, ਇਹਦੇ ਕਰਕੇ ਸਾਰਾ ਕੁਝ ਹੀ ਪੰਗਾ ਹੀ ਪਾਇਆ ਇਹਨੇ ਮੈਨੂੰ।
ਓ ਇਹ ਚ ਕੁਛ ਨਹੀਂ ਹੈਗਾ ਜਿਹੜਾ ਤੁਸੀਂ ਇਹਨੂੰ ਲੈ ਕੇ ਦੇਤਾ।
ਕੀ ਕਰਨਾ ਪੰਗਾ, ਅਗੇ ਲੈਣਾ ਇਹੀ ਲੈਣਾ। ਆਹ ਵੇਖੋ ਕੀ ਇਹਦੇ ਵਿੱਚ, ਇਹਨੂੰ ਦਿਖਾਓ, ਇਹਨੂੰ ਵੀ ਦਿਖਾਓ ਇਕੱਲੇ ਨੂੰ।
ਲੱਕੀ ਇਹਦੇ ਚ। ਇੱਕ ਮਿੰਟ ਛੱਡੋ ਇਹਨੂੰ।
ਇਹਨੂੰ ਕਹਿ ਮਨਵੀਰ ਪੁੱਤ ਵੇਖ, ਇਹਦੇ ਵਿੱਚ ਕੁਝ ਨਹੀਂ ਹੈਗਾ, ਤੂੰ ਮੇਰੇ ਪੈਸੇ ਖਰਚ ਕਰਾਏ। ਲੈ, ਇਹ ਤਾਂ ਮੈਂ ਤੈਨੂੰ ਬਾਹਰੋਂ ਬਾਹਰੋਂ ਵੀ ਲੈ ਦੇਣੀ ਸੀ।
ਸੋ ਗਾਇਜ਼, ਇਹਨਾਂ ਨਿਆਣਿਆਂ ਨੂੰ ਨਾ ਸੰਭਾਲਣਾ ਬੜਾ ਔਖਾ ਹੈ।
ਹੂੰ ਇਹਨੇ ਫਰੂਟੀ ਪੀ ਲਈ ਆ।
ਸਾਡਾ ਸਨਵੀਰ ਨਹੀਂ ਵੱਡਾ ਹੋਇਆ ਨਾ, ਪੀਣੀ ਆ।
ਵਾਹ ਜੀ ਵਾਹ, ਉਹ ਗੱਡੀ 'ਚ ਰੱਖ ਲਿਓ, ਉਹਨਾਂ ਦੇ ਹੁਣ। ਚਲੀਏ ਫਿਰ ਆਪਾਂ, ਮੰਮੀ ਉਡੀਕਦੀ ਪਈ।
ਚਲੋ
ਚਲੋ ਲੋ ਵੀ, ਆਹੋ ਆਪਣਾ ਬਚ ਗਿਆ ਓਏ, ਆਹੋ।
ਫੜਾ ਦੋ, ਮੈਂ ਤੁਹਾਨੂੰ ਦਵਾਂ ਕੱਢ ਕੇ।
ਤੇ ਲੋ ਵੀ ਦੋਸਤੋ, ਹੁਣ ਆਪਾਂ ਚੱਲੇ ਆ।
ਨਹੀਂ ਪਾਉਣਾ ਪਜਾਮੀ ਪਾਉਣੀ।
ਸੋਹਣਾ ਇੱਥੇ ਏਦਾਂ ਆ ਵੀ ਇੱਥੇ ਨਾ ਪਾਰਕਿੰਗ ਦੇ ਵਿੱਚ ਬੰਦੇ ਸੀ ਇੱਕ ਦੋ, ਇੱਕ ਬੰਦਾ ਸੀ ਕਹਿੰਦਾ ਮੇਰੇ ਵੱਲ ਦੇਖੀ ਜਾਵੇ ਏਦਾਂ ਏਦਾਂ।
ਮੈਂ ਕਿਹਾ ਤੁਸੀਂ ਮੈਨੂੰ ਸਾਰਾ ਫੜਾ ਦਿਓ, ਮੈਂ ਤੁਹਾਨੂੰ ਸਾਰਾ ਕੁਝ ਦੇ ਦੇਣਾ ਕੱਢ ਕੇ।
ਮੈਨੂੰ ਪਤਾ ਸੀ, ਮੈਂ ਕਿਹਾ ਪੈਸੇ ਮੰਗਦਾ ਵਿਚਾਰਾ ਨਾ। ਯਾਰ ਬੜੀ ਜ਼ਿੰਦਗੀ ਹੋਰ ਹਿਸਾਬ ਦੀ ਹੋਈ ਪਈ ਸਭ ਦੀ। ਮੈਂ ਕਹਿੰਦਾ ਲਾਈਫ ਬਾਬਾ ਸੈੱਟ ਕਰੇ। ਸਾਡਾ ਵੀ ਇਹੀ ਹਾਲ ਹੁੰਦਾ ਸੀ ਭੈਣ, ਕਦੀ ਕੁਛ ਕਦੀ ਕੁਛ ਹਨਾ। ਵਿਚਾਰਾ ਮੈਂ ਹੈਰਾਨ ਹੀ ਆ ਯਾਰ। ਚਲੋ ਮੈਂ ਬਾਕੀ ਗੱਲ ਨਹੀਂ ਕਰਨੀ, ਜੋ ਮੈਂ ਮ- ਮੇਰਾ ਦਿਲ ਦੀ ਗੱਲ ਸੀ ਜਦੋਂ ਮੈਂ ਕੀਤਾ, ਮੈਂ ਬਾਕੀ ਨਹੀਂ ਦੱਸਣਾ ਚਾਹੁੰਦਾ, ਬਾਅਦ ਚ ਲੋਕੀ ਕਹਿੰਦੇ ਗੱਲਾਂ ਬਾਤਾਂ। ਬੰਦਾ ਬਹੁਤ ਘੈਂਟ ਸੀ ਵਿਚਾਰਾ। ਆਪਾਂ ਹੁਣ ਹਵੇਲੀ ਦੇ ਵਿੱਚ ਆ ਤੇ ਇੱਧਰ ਪਰਚੀ ਫੜਾਉਣੀ ਬਸ ਇਹਨਾਂ ਨੂੰ ਹੁਣ। ਉਹ ਸ਼ੌਂਕੀ ਚਾਹ ਦੇ ਨੀ ਮਾਲ ਹੈ ਨੀ, ਮੋਟਾਂ ਛਕਦੇ ਨੀ ਰੱਖ। ਹੂੰ ਲਿਆ ਵੀ ਪਰਚੀ।
ਹਲੋ ਜੀ ਪਰਚੀ।
ਮੇਰਾ ਪੁੱਤ ਮੇਰਾ ਪੁੱਤ ਗਿੱਲਾ ਹੋ ਗਿਆ।
ਗਾਇਸ, ਪਰਚੀ ਫੜਾ ਦਿਓ ਜੀ। ਹੁਣ ਅਸੀਂ ਸਨਵੀਰ ਆਪਣੇ ਦੇ ਕੱਪੜੇ ਕੱਢ ਰਹੇ ਹਾਂ, ਕੱਪੜੇ ਤੇ
ਵਿਚਾਰਿਆਂ ਨੂੰ ਤਾਂ ਪੈਸੇ ਦੇ ਦੇਣਾ ਉੱਥੇ ਦੇ ਆਇਆ ਹੁਣ ਮੈਂ ਹਨਾ ਵੀ ਮੈਨੂੰ ਵੀ ਹੁੰਦਾ ਯਾਰ ਵੀ ਚੱਲ ਪ੍ਰੀਤ, ਪਤਾ ਨਹੀਂ ਮੇਰੇ ਤੋਂ ਸਾਲਾ ਨਾ ਦੇਖ ਹੀ ਨਹੀਂ ਹੁੰਦਾ ਕਿ ਨਹੀਂ।
ਚਲੋ ਚਲੋ
ਅੱਛਾ ਬੰਦਾ ਬੰਦ ਬਲੌਗ ਬੰਦਾ ਬੰਦ ਕਰ ਦੇ
ਏਦਾਂ ਹੀ ਆ, ਏਦਾਂ ਹੀ ਆ, ਏਦਾਂ ਹੀ ਆ। ਨਾ
ਜੋਗਾ। ਮੈਂ ਕਿਹਾ ਰੱਬ ਨੇ ਮਾੜੀ ਮੋਟੀ ਹੈਲਪ ਕਰਨ ਜੋਗਾ ਬਣਾ ਦਿੱਤਾ, ਭਾਵੇਂ ਮੇਰਾ ਆਪ ਦਾ ਕੁਝ ਨਹੀਂ ਬਣਿਆ, ਪਰ ਆਪਾਂ ਨੂੰ ਆਪਾਂ ਹੈਲਪ ਜਿੰਨੀ ਹੋ ਸਕੀ।
ਨਹੀਂ ਨੈਪੀ ਦੇਈਏ।
ਮੈਂ ਆਪਣੇ ਚਾਰ ਪੈਸੇ ਜਿਹੜੇ ਮੈਨੂੰ ਆਉਂਦੇ ਆ ਸੋਸ਼ਲ ਮੀਡੀਆ ਤੋਂ ਜੋ ਮੈਂ ਕਮਾਉਂਦਾ ਹਨਾ, ਪ੍ਰੀਤ ਨੂੰ ਪਤਾ, ਚਲੋ ਮੇਰੀ ਫੈਮਿਲੀ ਨੂੰ ਪਤਾ, ਚਲੋ ਜਿਹਨੂੰ ਨਹੀਂ ਪਤਾ ਨਾ ਸੀ, ਮੈਨੂੰ ਚੀਜ਼ ਦੀ ਪਰਵਾਹ ਨਹੀਂ। ਭਾਵੇਂ ਅਸੀਂ ਹਵੇਲੀ ਦੇ ਵਿੱਚ ਚਾਹ ਪੀ ਕੇ ਹੀ ਆਏ ਆ, ਜ਼ਿਆਦਾ ਖਰਚਾ ਨਹੀਂ ਕਰਨ ਜੋਗੇ ਸੀ ਹਨਾ, ਖਾ ਸਕਦੇ ਸੀ, ਖਾਣ ਨੂੰ ਕੋਈ ਦਿੱਕਤ ਨਹੀਂ ਸੀ।
ਹੂੰ
ਬਟ ਹਾਂ ਆਪਾਂ ਨੂੰ ਹੁੰਦਾ ਯਾਰ ਵੀ ਕਿਸੇ ਦਾ ਅਗਲੇ ਦਾ ਅਗਲਾ ਖੁਸ਼ ਹੋ ਕੇ ਜਾਵੇ ਘਰ 'ਚ। ਅਸੀਂ ਜਦੋਂ ਪੈਟਰੋਲ ਪੰਪ ਤੇ ਲੱਗੇ ਸੀਗੇ, ਪੈਟਰੋਲ ਪੰਪ ਤੇ ਕੰਮ ਕਰਦੇ ਸੀ ਮੈਂ, ਤੇ ਦੀਵਾਲੀ ਹੋਣੀ ਤੇ ਦੀਵਾਲੀ ਤੇ ਦੀਵਾਲੀ ਹੋਣੀ, ਦੀਵਾਲੀ ਤੇ ਸੋਚਣਾ ਯਾਰ ਵੀ ਅੱਜ ਦੀਵਾਲੀ ਆ ਤੇ ਕਹਿਣਾ ਅੱਜ ਦੀਵਾਲੀ ਆ ਯਾਰ, ਵੀ ਦੇਖਦੇ ਸ਼ਾਮਾਂ ਨੂੰ ਕੀ ਮਿਲਦਾ ਹਨਾ, ਏਦਾਂ ਸੋਚੀ ਜਾਂਦਾ ਯਾਰ ਬਸ ਦੁਨੀਆ।
ਮੰਮਾ ਸੌਕਸਾਂ ਨਹੀਂ ਮੈਨੂੰ ਲੱਗਦਾ ਹੈਗੀਆਂ। ਕਿਸੇ ਟਾਈਮ ਨਾ ਬੰਦਾ ਇਹ ਸੋਚਦਾ ਆ ਇਹ ਚੀਜ਼ਾਂ ਨਾ, ਉਹ ਟਿਪ ਉਹ ਟਿਪ ਕਹਿਣਾ ਹਾਏ ਮਿਲ ਜਵੇ।
ਹਾਂ, ਮੈਂ ਬਹੁਤ ਮੈਨੂੰ ਮੈਨੂੰ ਮੈਂ ਸਮਾਂ ਭੁੱਲ ਹੀ ਨਹੀਂ ਸਕਦਾ ਕਦੀ। ਮੈਂ ਦੱਸਾਂ ਨਾ, ਅੱਜ ਮੇਰੇ ਤੋਂ ਕਹਿੰਦੇ ਨਾ ਬੰਦਾ ਆਕੜ ਕਰਨ ਲੱਗ ਪੈਂਦਾ ਵੱਡਾ।
ਹੂੰ
ਅੱਜ ਮੇਰੇ ਤੋਂ ਸਵਿਫਟ ਆ ਨਾ, ਕੱਲ ਨੂੰ ਮੇਰੇ ਤੋਂ ਐਂਡੈਵਰ ਵੀ ਹੋਈ ਆ। ਮੈਂ ਗੱਲ ਅੱਜ ਕਰਦਾ, ਮੈਂ ਕਲਿੱਪ ਗਾਂਹ ਲਾ ਵੀ ਦਊਂਗਾ ਆਉਣ ਵਾਲੇ ਦੋ ਸਾਲਾਂ ਨੂੰ, ਜਿੱਦਣ ਮੈਂ ਐਂਡੈਵਰ ਮੇਰੇ ਕੋਲ ਹੋਈ ਜਾਂ ਕੋਈ ਵੀ ਗੱਡੀ ਮੇਰੇ ਵੱਡੀ ਕੋਲ ਹੋਈ ਹਨਾ, ਕੁਝ ਵੀ ਹੋਇਆ ਚਲੋ ਹਨਾ, ਮੈਂ ਇਹ ਕਲਿੱਪ ਲੈ ਵੀ ਲਾ ਵੀ ਦਊਂਗਾ। ਕੋਈ ਟੌਪ ਮਾਡਲ ਦੀ ਗੱਡੀ ਲੈ ਕੇ ਜਿੱਦਣ ਮੇਰੇ ਤੋਂ ਹੋਈ, ਮੈਂ ਕਲਿੱਪ ਇਹ ਲਾਉਂਗਾ ਵੀ ਮੈਂ ਕਦੀ ਹੰਕਾਰ ਨਹੀਂ ਕੀਤਾ, ਨਾ ਮੈਂ ਕਰਦਾ। ਆ ਮੇਰੇ ਲਈ ਇਹ ਚੀਜ਼ਾਂ ਜ਼ੀਰੋ ਆ, ਬਸ ਸਿਰਫ ਮੇਰੀ ਫੈਮਿਲੀ ਵਾਸਤੇ ਸਿਕਿਉਰ ਆ ਵੀ ਮੈਂ ਆਉਣ ਜਾਣ ਵਾਸਤੇ ਆ। ਉਹ ਮੈਨੂੰ ਇਹ ਚੀਜ਼ਾਂ ਦੀ ਕੋਈ ਆਕੜ ਨਹੀਂ, ਕੋਈ ਧੌਂਸ ਨਹੀਂ ਹੈਗੀ ਵੀ ਮੈਂ ਆਕੜ ਕੇ ਘੁੰਮਾਂ। ਬਾਕੀ ਮੈਨੂੰ ਜਿਹੜੇ ਮਿਲਦੇ ਆ ਉਹਨਾਂ ਨੂੰ ਪਤਾ ਆਪਣਾ ਆਪਣਾ ਆਪਾਂ ਕਿੱਦਾਂ ਕਿਸੇ ਨਾਲ ਬੋਲੀਦਾ, ਇੱਜ਼ਤ ਨਾਲ ਬੋਲੀਦਾ। ਸਾਡੇ 'ਚ ਕੋਈ ਆਕੜ ਨਹੀਂ ਆਪਾਂ ਕਿਸੇ ਨਾਲ। ਜਿੱਦਾਂ ਮੈਂ ਆਪਣੀ ਮਾਂ ਦੇ ਪੈਰੀ ਹੱਥ ਲਾਉਂਦਾ ਆ ਜਾਂ ਮਾਂ ਨੂੰ ਮਿਲਦਾ, ਉਹੀ ਮੈਂ ਆਪਣੇ ਬਾਹਰਲਿਆਂ ਨੂੰ ਮਿਲਦਾ, ਠੀਕ ਨਹੀਂ? ਆਪਾਂ ਉਹ ਹਿਸਾਬ ਨਾਲ ਹੀ ਰਹੀਦਾ, ਜੋ ਹੈਗੇ ਸੋ ਹੈਗੇ ਆ, ਜੋ ਨਹੀਂ ਆ ਸੋ ਨਹੀਂ ਆ, ਸਿੱਧੀ ਜਿਹੜੀ ਗੱਲ।
ਜੋ ਰਿਸਪੈਕਟ ਕਰੇ ਉਹ ਬਾਹਰ ਵੀ ਆ ਤੇ ਜੋ ਹਾਂ।
ਉਹ ਬਾਅਦ ਵੀ ਆ, ਇਹ ਨਹੀਂ ਕਿ ਕਿਸੇ ਕੋਈ ਮਿਲਿਆ ਤੇ ਬਸ ਉਨੇ ਚਿਰ ਲਈ।
ਕੀ ਜਾਂਦਾ ਵੀ ਦਾਦੀ ਤੇ ਇੱਕ ਝੱਗਾ ਨਹੀਂ ਪੈਣ ਡਿਆ। ਕੀ
ਮੰਮੀ ਤੇਰਾ ਇਹ ਕਰਦਾ ਬਹੁਤ ਆ
ਆ ਦੇਖੋ ਜੀ ਮੰਮਾ, ਹੋਰ ਤੁਹਾਡੇ ਬਿਨਾ
ਮੇਰੇ ਘੱਗਾ ਨਹੀਂ
ਮੰਮੀ ਤੁਹਾਡਾ ਬਹੁਤ, ਮੰਮੀ ਤੋਂ ਬਿਨਾਂ ਨਹੀਂ ਰਹਿੰਦਾ ਯਾਰ।
ਰਹਿੰਦਾ ਨਹੀਂ ਹੈ।
ਵਾਕਈ ਯਾਰ ਸਹੀ ਗੱਲ, ਅਸੀਂ ਨਹੀਂ ਸਾਂਭੀਦਾ ਨਾ, ਸਾਡੀ ਮਾਂ ਹੀ ਸਾਂਭਦੀ ਆ ਯਾਰ, ਕਿਉਂਕਿ ਅਸੀਂ ਸਾਡਾ ਕੰਮ ਹੀ ਉਹੋ ਜਿਹਾ ਯਾਰ, ਅਸੀਂ ਮਿਹਨਤ ਕਰਾਂਗੇ ਤਾਂ ਖਾਵਾਂਗੇ, ਅਸੀਂ ਕੰਮ ਕਰਾਂਗੇ ਤਾਂ ਖਾਵਾਂਗੇ।
ਹਾਂ, ਅਸੀਂ ਨਿਆਣੇ ਕਿੱਦਾਂ ਪਾਲਣੇ ਆ, ਸਾਡੇ ਦੋ ਜਵਾਕ ਆ।
ਹੁਣ ਲੋਕੀ ਹੁਣ ਕਈ ਕਹਿ ਦਿੰਦੇ ਹੈਗੇ ਇਹ ਇਹ ਕਿਹੋ ਜਿਹੀ ਮਿਹਨਤ ਹੈ ਜਾਂ ਕੀ, ਸਾਡੇ ਲਈ ਯਾਰ ਮਿਹਨਤ ਹੀ ਆ, ਸਾਡੇ ਲਈ ਸਾਡਾ ਕੰਮ ਆ, ਸਾਡੇ ਲਈ ਸਾਰਾ ਕੁਝ ਇਹੀ ਆ ਯਾਰ, ਜੋ ਵੀ ਹਨਾ। ਸੋਸ਼ਲ ਮੀਡੀਆ ਅੱਜ ਕੱਲ੍ਹ ਜ਼ਮਾਨਾ ਆਨਲਾਈਨ ਹੀ ਆ ਸਾਰਾ ਕੁਝ, ਜੋ ਮਰਜ਼ੀ ਕਰੋ।
ਸਾਡੀਆਂ ਮਾਵਾਂ ਜਿਉਂਦੀਆਂ ਵਸਦੀਆਂ ਰਹਿਣ।
ਹਾਂ
ਮੇਰੀ ਮੰਮੀ ਦਾ ਕੱਲ ਨੂੰ ਬਰਥਡੇ ਆ ਤੇ ਸਾਰੇ ਜਣੇ ਵਧਾਈਆਂ ਦਿਓ, ਤੇ ਕੱਲ ਨੂੰ ਸਾਡੀ ਮਾਂ ਦਾ ਬਰਥਡੇ ਆ।
ਉਹ ਆਹੋ ਸੱਚ, ਉਹ ਆਹੋ ਸੱਚ, ਪਿਛਲੀ ਵਾਰ ਮੈਨੂੰ ਵੀ ਪਤਾ ਨਵੇਂ ਸਾਲ ਨਵੇਂ ਸੱਸ ਦਾ ਬਰਥਡੇ ਮੈਨੂੰ ਵੀ ਯਾਦ, ਨਵਾਂ ਸਾਲ ਕੱਲ੍ਹ
ਦੇਖ ਲਾ, ਮੈਨੂੰ ਯਾਦ ਸੀ ਕਿ ਮੈਨੂੰ ਮੇਰੀ ਸੱਸ ਦਾ ਮੇਰੀ ਦਾ ਬਰਥਡੇ ਆ। मेरी सासू माँ का बर्थडे है कल को, आपका बर्थडे है।
ਕੀ?
ਓਕੇ,
ਓਕੇ।
ਕੱਲ ਨੂੰ ਮੰਮੀ ਦਾ ਬਰਥਡੇ ਆ ਜੀ ਤੇ ਹਾਂ ਮਨਾਵਾਂਗੇ।
ਮਨਾਵਾਂਗੇ ਅੱਜ।
ਆਹ ਦੇਖੋ ਕਿੰਨਾ ਆ ਦੇ ਜ਼ੀਰੋ ਜ਼ੀਰੋ ਪੁਆਇੰਟ ਪੰਜ ਐਕਸ।
ਕੱਟ ਮੈਂ ਕੱਢ ਦੇਣੀ ਬੇਸ, ਕੱਢ ਹਾਂ ਮੈਂ ਬੇਸ ਕੱਢ ਦੇਣੀ ਗੱਡੀ ਚੋਂ, ਗੱਡੀ 'ਚ
ਆਹ ਦੇਖੋ
ਹੁਣ ਵੀ ਦਿਲ
ਬੇਸ ਕੱਢ ਦੇਣੀ ਆ। ਤੁਹਾਡਾ ਸਮਾਨ ਰੱਖੋ ਜਾ ਕੇ, ਏਦਾਂ ਤੁਹਾਨੂੰ ਔਖਾ ਬੜਾ ਹੁੰਦਾ ਹਨਾ।
ਆ ਹੋਇਆ ਬੇਸ ਕੱਢ ਕੇ ਨਾ ਆ ਸਾਨੂੰ ਔਖਾ, ਕਿਉਂਕਿ ਸਾਡੇ ਹੈਗੇ ਜਵਾਕ ਦੋਨੋਂ,
ਹਾਂ,
ਹਾਂ,
ਇਹਨਾਂ ਦੇ ਹੀ ਜ਼ਿਆਦਾ ਕੱਪੜੇ ਰੱਖਣੇ ਪੈਂਦੇ। ਇੱਕ ਤੀਜਾ ਜਵਾਕ ਤੁਸੀਂ ਆ।
ਸਪੀਕਰ ਕੱਢਣੇ ਪਏ। ਹਾਂ, ਕੱਟ ਕੱਟ ਮੇਰੇ ਕੱਪੜਾ ਬਹੁਤ ਹੁੰਦਾ।
ਸੋ ਗਾਇਜ਼, ਇਹਨਾਂ ਦੇ ਜ਼ਿਆਦਾ ਸਾਨੂੰ ਕੱਪੜੇ ਰੱਖਣੇ ਪੈਂਦੇ ਆ।
ਮੇਰਾ ਤਾਂ ਏਦਾਂ ਵੀ ਸ਼ੁਰੂ ਤੋਂ ਮੈਂ ਏਦਾਂ ਹੀ ਆ ਵੀ ਕੱਪੜੇ ਲੀੜੇ ਦਾ ਮੈਨੂੰ ਬੜਾ ਸ਼ੌਂਕ ਆ।
ਸਾਡਾ ਦੋਨਾਂ ਮਾਵਾਂ ਧੀਆਂ ਦਾ ਕੋਈ ਚੱਕਰ ਨਹੀਂ, ਕਿਉਂਕਿ ਅਸੀਂ ਹਾਂ ਹੁਣ ਤਾਂ ਚੱਲ ਵਿਕਰਮ ਦੇ ਇੰਨੇ ਨਹੀਂ ਅਸੀਂ ਕੱਪੜੇ ਰੱਖੀ ਦੇ।
ਮੈਂ
ਅਜੇ ਤਾਂ ਬੂਟਾਂ ਦੇ ਨੀ ਜੋੜੇ ਰੱਖੇ।
ਓਏ ਹੋਏ, ਅਜੇ ਬੂਟਾਂ ਦੇ ਜੋੜੇ ਨਹੀਂ ਰੱਖੇ। ਹੁਣ ਸਮਾਂ ਇੰਨਾ ਕੁ ਜ਼ਿਆਦਾ ਮਤਲਬ ਬਹੁਤ ਘੱਟ ਹੋ ਗਿਆ, ਨਹੀਂ ਤਾਂ ਪਹਿਲਾਂ ਵਿਕਰਮ ਦੇ ਕੱਪੜੇ ਇਹਨਾਂ ਦੇ ਹੀ ਜ਼ਿਆਦਾ ਹੁੰਦੇ ਸੀ, ਕਿੱਟਾਂ ਭਰ ਭਰ ਕੇ।
ਘੱਟ ਕਿੱਥੇ ਆ, ਹੁਣ ਵੀ ਉਨੇ ਹੀ ਆ।
ਮੰਮੀ ਹੁਣ ਤਾਂ ਸਿਰਫ ਥੋੜੇ ਆ ਪਹਿਲਾਂ। ਉਹ ਚੀਜ਼ ਦੇਖੋ, ਆਹ ਦੇਖੋ ਕਿੰਨੀ ਸੋਹਣੀ ਆ ਉਹ, ਤੁਹਾਨੂੰ ਦਿਖਣੀ ਨਹੀਂ ਉਹਦੇ।
ਚੱਲ ਸ਼ੌਂਕ ਆ, ਸ਼ੌਂਕ ਤੇ ਚੀਜ਼ ਦਾ ਕੀ ਮੁੱਲ ਆ। ਮੈਂ ਪਹਿਲਾਂ ਏਦਾਂ ਹੁੰਦਾ ਸੀ ਵੀ ਕੱਪੜੇ ਕੁੱਪੜੇ ਮੈਨੂੰ ਹੁੰਦਾ ਸ਼ੁਰੂ ਤੋਂ ਹੀ ਹਨਾ ਵੀ ਸ਼ੌਂਕ ਆ, ਕੱਪੜਾ ਲੀੜਾ ਟੌਪ ਦਾ ਪਾਈਏ ਜਿੰਨੇ ਕੁ ਜੋਗੇ ਹੈਗੇ, ਵਧੀਆ ਹੀ ਮਤਲਬ ਪਾਇਆ ਯਾਰ। ਮੈਂ ਹੱਦ- ਆਪਣੀ ਲਿਮਿਟ ਤੋਂ ਵੱਧ ਜਾ ਕੇ ਕੱਪੜਾ ਪਾਇਆ।
ਤੇ ਬਾਕੀ ਇਦਾਂ ਚਲੋ।
ਲਿਮਟ ਤੋਂ ਵੱਧ ਹੀ ਫੋਨ ਰੱਖੇ।
ਆਹੋ,
ਲਿਮਟ ਤੋਂ ਵੱਧ ਹੀ ਫੋਨ ਰੱਖੇ, ਸਹੀ ਆ।
ਲੈਟ ਦੀ ਕਰੋ।
ਚਲੋ ਕੋਈ ਗੱਲ ਨਹੀਂ।
ਗੱਲਾਂ ਦਾ ਬੜੀ।